ਸ੍ਰਿਸ਼ਟੀ ਰੱਬ ਨੇ ਬਣਾਈ ਹੈ?
ਕਿਹਨੇ ਬਣਾਈ ਆ? ਕੁਐਸਚਨ ਤਾਂ ਇਹ ਤਾਂ ਕੁਐਸਚਨ ਹੀ ਨਹੀਂ, ਰੱਬ ਨੇ ਬਣਾਈ, ਕਿਹਨੇ ਬਣਾਈ ਹੈ?
ਕਿਹਨੇ ਬਣਾਈ? ਮੈਂ ਤੁਹਾਨੂੰ ਪੁੱਛਦਾ, ਕਿਹਨੇ ਬਣਾਈ?
ਕਿਹਨੇ ਬਣਾਈ ਹੈ? ਜਾਂ ਤਾਂ ਮੈਂ ਦੇਖਿਆ ਹੋਏਗਾ, ਜਾਂ ਮੇਰੇ ਬਜ਼ੁਰਗਾਂ ਨੇ ਦੇਖਿਆ, ਜਾਂ ਮੇਰੇ ਉਸ ਤੋਂ ਵੀ ਜ਼ਿਆਦਾ ਬਜ਼ੁਰਗਾਂ ਨੇ, ਜਾਂ ਸਾਡੇ ਗੁਰੂ ਪੀਰ ਪੈਗੰਬਰਾਂ ਨੇ, ਤੇ ਸਾਰੇ ਹੀ ਇਹ ਗੱਲ ਕਹਿੰਦੇ ਆ ਸ੍ਰਿਸ਼ਟੀ ਰੱਬ ਦੀ ਬਣਾਈ ਹੈ। ਮੈਂ ਅੱਜ ਕਹਿਦਾ ਵੀ ਸ੍ਰਿਸ਼ਟੀ ਰੱਬ ਦੀ ਨਹੀਂ ਬਣਾਈ ਹੋਈ, ਫਿਰ ਕਿਹਨੇ ਬਣਾਈ ਹੈ? ਇਹ ਵੀ ਕੁਐਸਚਨ ਤਾਂ ਹੈ। ਮਤਲਬ ਇਸ ਕੁਐਸਚਨ ਨੂੰ ਆਪਾਂ ਉਲਝਾ ਨਹੀਂ ਸਕਦੇ ਵੀ ਸ੍ਰਿਸ਼ਟੀ ਰੱਬ ਨੇ ਨਹੀਂ ਬਣਾਈ ਤਾਂ ਕਿਹਨੇ ਬਣਾਈ ਹੈ। ਸ੍ਰਿਸ਼ਟੀ ਰੱਬ ਨੇ ਬਣਾਈ ਹੈ, ਹੋਰ ਕਿਹਨੇ ਬਣਾਈ ਹੈ? ਰੱਬ ਤੋਂ ਬਿਨਾ ਕੌਣ ਆ? ਰੱਬ ਤੋਂ ਬਿਨਾ ਇੱਕ ਬੰਦਾ, ਮੈਂ ਯੂਨੀਵਰਸਿਟੀ ਹੁੰਦਾ ਹੁੰਦਾ ਸੀ ਤੇ ਮਤਲਬ ਉਹਨੇ ਬੜਾ ਮੈਨੂੰ ਸਵਾਲ ਕੀਤਾ, ਕਹਿੰਦਾ ਤੂੰ ਬਾਣਾ ਪਾ ਕੇ ਆ ਜਾਂਦਾ ਯੂਨੀਵਰਸਿਟੀ। ਮੈਂ ਜਦੋਂ ਐਡਮਿਸ਼ਨ ਲਈ ਸੀ ਐਮਏ 'ਚ, ਮੈਂ ਬਾਣਾ ਪਾ ਕੇ ਜਾਂਦਾ ਹੁੰਦਾ ਸੀ। ਮੈਨੂੰ ਕਹਿੰਦਾ ਤੂੰ ਬਾਣਾ ਪਾ ਕੇ ਆ ਜਾਂਦਾ, ਐਵੇਂ ਰੱਬ ਰੱਬ ਕਰੀ ਜਾਂਦੇ ਹੋ, ਰੱਬ ਕਿਹਨੇ ਦੇਖਿਆ? ਦਿਖਾ ਕਿੱਥੇ ਆ ਰੱਬ, ਕਹਿੰਦਾ। ਮੈਂ ਬੜਾ ਹੈਰਾਨ ਹੋਇਆ ਵੀ ਇੱਕ ਮਾਸਟਰ ਡਿਗਰੀ ਕਰ ਰਹੇ ਸਾਡੇ ਨੌਜਵਾਨ ਸਿੱਖ ਬੱਚੇ ਦੀ ਮਾਨਸਿਕਤਾ ਇਹ ਪਹੁੰਚੀ ਹੋਈ ਆ। ਜੇ ਮਾਸਟਰ ਡਿਗਰੀ ਬਹੁਤ ਵੱਡੀ ਗੱਲ ਆ, ਮਾਸਟਰ ਡਿਗਰੀ ਸਾਡੀ ਮਤਲਬ ਕਿ ਸਾਨੂੰ ਇੱਕ ਪ੍ਰੋਫੈਸਰ ਦੇ ਰੂਪ ਦੇ ਵਿੱਚ ਮੰਨੀ ਜਾਂਦੀ ਆ ਵੀ ਇਹ ਹੁਣ ਪੜ੍ਹਾਉਣ ਵਾਲਾ ਹੋ ਗਿਆ, ਮਾਸਟਰਸ ਹੋ ਗਿਆ। ਇੱਕ ਮਾਸਟਰ ਇਹ ਗੱਲ ਕਹਿ ਰਿਹਾ ਹੈ ਕਿ ਰੱਬ ਕਿਹੜਾ ਦਿਸਦਾ? ਮਤਲਬ ਤੁਸੀਂ ਇੰਨੀ ਨੀਵੇਂ ਦੀ ਮਾਨਸਿਕਤਾ ਤੇ ਆ ਗਏ ਵੀ ਜਿਹੜੀ ਚੀਜ਼ ਦਿਸਦੀ ਆ ਉਹਨੂੰ ਮੰਨਣਾ, ਜਿਹੜੀ ਨਹੀਂ ਦਿਸਦੀ ਉਹਨੂੰ ਨਹੀਂ ਮੰਨਣਾ। ਠੀਕ ਹੈ ਨਾ? ਜਿਹੜੀ ਚੀਜ਼ ਨਹੀਂ ਦਿਸ ਰਹੀ ਉਹਨੂੰ ਨਹੀਂ ਮੰਨਣਾ। ਹਵਾ ਚੱਲ ਰਹੀ ਹੈ, ਮੰਨਦੇ ਹੋ ਨਾ? ਦਿਖਾਓ ਕਿੱਥੇ ਹੈ। ਇਹ ਹਵਾ ਚੱਲ ਰਹੀ ਹੈ, ਪੱਤੇ ਹਿੱਲ ਰਹੇ ਨੇ, ਦਿਖਾਓ ਮੈਨੂੰ ਹਵਾ ਕਿੱਥੇ ਹੈ। ਉਹਦਾ ਪੱਤੇ ਹਿੱਲਦੇ ਦਿਖਾਏ ਨੇ ਤੁਸੀਂ।
ਫੋਰਸ ਤਾਂ ਹੈ ਹਵਾ ਦੀ।
ਤਾਂ ਫਿਰ ਕਿੱਥੇ ਹੈ? ਦਿਖਾਓ, ਉਹਦਾ ਸਟਰਕਚਰ ਤਾਂ ਦੱਸੋ। ਸਟਰਕਚਰ ਤਾਂ ਦੱਸੋ। ਮਤਲਬ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਚੀਜ਼ ਅੱਖ ਨਾਲ ਦਿਸਦੀ ਹੈ।
ਹਵਾ ਧਰਤੀ ਤੇ ਹੈ ਹੁਣ, ਜੇ ਆਪਾਂ ਕਿਸੇ ਹੋਰ ਗ੍ਰਹਿ ਤੇ ਚਲੇ ਜਾਈਏ, ਨਹੀਂ ਹੈਗੀ ਉੱਥੇ ਵੀ।
ਕਿਉਂ ਨਹੀਂ?
ਕਈ ਗ੍ਰਹਿਾਂ 'ਚ ਨਹੀਂ ਹੈਗੀ।
ਮੇਰੀ ਗੱਲ ਸੁਣੋ, ਜੇ ਹਵਾ ਚੱਲ ਰਹੀ ਹੈ ਤਾਂ ਦਿਖਾਓ ਬਸ, ਇਹ ਨਹੀਂ ਗੱਲ ਹੈ। ਕੁਐਸਚਨ ਤਾਂ ਸਿਰਫ ਇੰਨਾ ਦਿਖਾਓ। ਉਹਨੇ ਕਿਹਾ ਰੱਬ ਹੈ ਤਾਂ ਦਿਖਾਓ। ਜੇ ਹਵਾ ਚੱਲ ਰਹੀ ਹੈ, ਉਹ ਦਿਖਾਈ ਨਹੀਂ ਜਾ ਸਕਦੀ ਕਿ ਹਵਾ ਨਹੀਂ? ਚਲੋ ਇਸ ਤੋਂ ਅੱਗੇ ਆਪਾਂ ਹੋਰ
ਜੇ ਮਸ਼ੀਨਸ ਦੇ ਵਿੱਚ, ਐਕਸ-ਰੇਜ਼ ਮਸ਼ੀਨਸ ਦੇ ਵਿੱਚ ਹੋਰ ਵੀ ਕਾਫੀ ਸਕੈਨਰਸ ਨੇ, ਉਹਨਾਂ 'ਚ ਹਵਾ ਦਿਖਾਈ ਜਾ ਸਕਦੀ ਹੈ।
ਦਿਖਾਈ ਜਾ ਸਕਦੀ ਹੈ, ਇਹ ਗੱਲ ਚੰਗੀ ਹੈ ਤੁਹਾਡੀ।
ਰੱਬ ਤਾਂ ਕਿਸੇ ਸਕੈਨਰ 'ਚ ਵੀ ਨਹੀਂ ਦਿਖਾਈ।
ਚਲੋ ਪਹਿਲੀ ਗੱਲ ਤਾਂ ਇਹ ਹੋ ਹੀ ਨਹੀਂ ਸਕਦਾ ਵੀ ਕੋਈ ਹਵਾ ਨੂੰ ਸਕੈਨਰ 'ਚ ਦਿਖਾ ਦੇ। ਚਲੋ ਜੇ ਦਿਖਾ ਵੀ ਲਵੇਗਾ। ਅੱਛਾ, ਤੁਹਾਨੂੰ ਭੁੱਖ ਲੱਗਦੀ ਹੈ? ਤੁਹਾਨੂੰ ਭੁੱਖ ਲੱਗਦੀ ਹੈ?
ਦੇਖੋ, ਜਦੋਂ ਅਸੀਂ ਵੈਦਰ ਫੋਰਕਾਸਟਿੰਗ ਦੇਖਦੇ ਹਾਂ, ਉਦੋਂ ਹਵਾ ਦੀ ਫੋਰਸ ਸਾਰੀ ਦਿਖਾਈ ਜਾਂਦੀ ਹੈ। ਮੈਂ ਹੁਣ ਨੈਟ ਤੇ ਵੀ ਤੁਸੀਂ
ਉਹ ਕੁੰਵਰ ਜੋਤ ਜੀ, ਇੱਥੇ ਮੈਂ ਤੁਹਾਡੀ ਮਤਲਬ ਜਾਣਕਾਰੀ 'ਚ ਵਾਧਾ ਕਰਦਾ ਹਾਂ, ਹਵਾ ਦਾ ਵੇਗ ਮਾਪਿਆ ਜਾਂਦਾ। ਹਵਾ ਦਾ ਸਰੂਪ ਨਹੀਂ ਦਿਖਾਇਆ ਜਾਂਦਾ ਵੀ ਹਵਾ ਕਿਵੇਂ ਦਿਸਦੀ ਹੈ, ਉੱਤੇ ਨੂੰ ਖੁੱਲ੍ਹਦੀ ਹੈ, ਥੱਲੇ ਨੂੰ ਹੁੰਦੀ ਹੈ, ਕਿੱਧਰ ਨੂੰ ਫੈਲੀ ਹੋਈ ਹੈ, ਹਵਾ ਦਾ ਮਿਆਰ ਕਿੰਨਾ ਕੁ ਹੈ। ਇੱਕ ਬੰਦਾ ਹੈ, ਕੋਈ 5 ਫੁੱਟ ਦਾ ਹੈ, 4 ਫੁੱਟ ਦਾ ਹੈ, 10 ਫੁੱਟ ਦਾ ਹੈ, ਇਹ ਤਾਂ ਤੁਸੀਂ ਅੱਖਾਂ ਨਾਲ ਦੇਖ ਲਿਆ, ਮੰਨ ਲਿਆ। ਤੇ ਹਵਾ ਨੂੰ ਵੀ ਦੱਸੋ ਨਾ ਕਿੰਨੇ ਫੁੱਟ ਮੋਟੀ ਹੈ, ਕਿੰਨੇ ਫੁੱਟ ਚੌੜੀ ਹੈ, ਠੀਕ ਹੈ ਨਾ? ਚਲੋ ਇਸ ਗੱਲ ਨੂੰ ਤੁਸੀਂ ਮੰਨ ਲਓ ਕਿ ਵਿਗਿਆਨ ਦਾ ਹਿੱਸਾ ਹੈ। ਵੈਸੇ ਮੈਂ ਨਹੀਂ ਮੰਨਦਾ, ਪਰ ਫਿਰ ਵੀ ਤੁਹਾਡੀ ਗੱਲ ਵੱਡੀ ਕਰਦੇ ਆ ਵੀ ਉਹਨੂੰ ਤੁਸੀਂ ਮਾਈਕਰੋਸਕੋਪ ਦੇ ਵਿੱਚ ਦਿਖਾ ਦਓਗੇ। ਤੁਹਾਨੂੰ ਭੁੱਖ ਲੱਗਦੀ ਹੈ? ਤੁਹਾਨੂੰ ਜਦੋਂ ਕੋਈ ਪਿੰਚ ਕਰਦਾ, ਚੂੰਢੀ ਵੱਢਦਾ ਜਾਂ ਕੋਈ ਸੱਟ ਲੱਗਦੀ ਹੈ, ਤੁਹਾਨੂੰ ਦਰਦ ਲੱਗਦੀ ਹੈ? ਦਿਖਾਓ ਮੈਨੂੰ ਕਿੱਥੇ ਹੈ ਭੁੱਖ।
ਭੁੱਖ ਦਿਖਾਓ। ਜੇ ਤੁਸੀਂ ਦਿਖਾ ਨਹੀਂ ਸਕਦੇ, ਇਹਦਾ ਮਤਲਬ ਭੁੱਖ ਲੱਗਦੀ ਨਹੀਂ। ਜੇ ਤੁਹਾਨੂੰ ਸੱਟ ਮਾਰਿਆ ਤੇ ਦਰਦ ਹੁੰਦਾ ਹੈ, ਜੇ ਤੁਸੀਂ ਦਰਦ ਦਿਖਾ ਨਹੀਂ ਸਕਦੇ, ਇਹਦਾ ਮਤਲਬ ਤੁਹਾਡੇ ਸੱਟ ਨਹੀਂ, ਦਰਦ ਨਹੀਂ ਹੋ ਰਿਹਾ। ਦਰਦ ਤਾਂ ਹੋ ਰਿਹਾ। ਮਤਲਬ ਜਿਹੜੀਆਂ ਚੀਜ਼ਾਂ ਮਹਿਸੂਸ ਕਰਨ ਵਾਲੀਆਂ ਨੇ, ਉਹਨਾਂ ਨੂੰ ਤੁਸੀਂ ਕਹਿੰਦੇ ਹੋ ਕਿ ਅੱਖਾਂ ਦਾ ਵਿਸ਼ਾ ਬਣਾਓ। ਜਿਹੜੀਆਂ ਅੱਖਾਂ ਦਾ ਵਿਸ਼ਾ ਬਣੀਆਂ ਹੋਈਆਂ, ਉਹਨਾਂ ਨੂੰ ਕਹਿੰਦੇ ਮਹਿਸੂਸ ਕਰੋ। ਠੀਕ ਹੈ ਨਾ? ਕੰਨ ਦਾ ਵਿਸ਼ਾ ਹੈ ਸੁਣਨਾ, ਨਾ ਕਿ ਦੇਖਣਾ। ਤੇ ਕੰਨ ਸਰੀਰ ਦਾ ਵਿਸ਼ਾ, ਉਹਨੂੰ ਮਹਿਸੂਸ ਕਰਨਾ, ਹਵਾ ਨੂੰ ਮਹਿਸੂਸ ਕਰਨਾ। ਤੇ ਅੱਖ ਦਾ ਵਿਸ਼ਾ ਸਰੂਪ ਨੂੰ ਦੇਖਣਾ। ਜਿਹੜੀ ਚੀਜ਼ ਅੱਖ ਦਾ ਹੀ ਕੀਤੀ ਜਾ ਸਕਦੀ ਹੈ, ਉਹਦਾ ਕੰਨ ਨਾਲ ਤਾਂ ਕੋਈ ਸੰਬੰਧ ਨਹੀਂ ਨਾ। ਪਰਮੇਸ਼ਰ ਨੂੰ ਮਹਿਸੂਸ ਕੀਤਾ ਜਾ ਸਕਦਾ, ਇਹ ਥੋੜਾ ਵੀ ਉਹਨੂੰ ਹੁਣ ਅਸੀਂ ਬਣਾ ਕੇ ਦਿਖਾਵਾਂਗੇ। ਮਤਲਬ ਇਹ ਅੱਡ ਅੱਡ ਵਿਸ਼ੇ ਨੇ, ਇਹਨਾਂ ਅੱਡ ਅੱਡ ਵਿਸ਼ਿਆਂ ਦੀ ਅੱਡ ਅੱਡ ਰਿਸਰਚ ਆ। ਸਾਇੰਸ ਸਭ ਕੁਝ ਅੱਖ ਨਾਲ ਦੇਖਣ ਨੂੰ ਮੰਨਦੀ ਹੈ। ਸਾਇੰਸ ਕਹਿੰਦੀ ਹੈ ਦਹੀਂ ਦੇ ਵਿੱਚ ਕੀੜੇ ਹੁੰਦੇ ਨੇ, ਉਹ ਤਾਂ ਦਿਖਾਉਂਦੇ ਜੇ ਮਾਈਕਰੋਸਕੋਪ ਨਾਲ ਦੇਖਿਆ, ਨਹੀਂ ਤਾਂ ਨਾ ਮੰਨਣਗੇ। ਤੇ ਜੇ ਨਾ ਮੰਨਣਗੇ, ਕੀ ਦਹੀਂ ਨਾ ਜੰਮਦਾ ਹੋਊਗਾ? ਉਹ ਕਹਿੰਦੇ ਆ ਵੀ ਦੁੱਧ ਤੋਂ ਦਹੀਂ ਉਹ ਕੀੜਿਆਂ ਕਰਕੇ ਹੀ ਬਣਦਾ ਹੈ ਨਾ ਮਾਈਕਰੋਸਕੋਪ ਦੇ ਵਿੱਚ। ਜੇ ਉਹ ਕੀੜੇ ਨਾ ਦੇਖੇ ਜਾਂਦੇ, ਕੀ ਦਹੀਂ ਬਣ ਨਹੀਂ ਸੀ ਸਕਦਾ? ਕੀ ਦਹੀਂ ਦੀ ਹੋਂਦ ਨਹੀਂ ਹੈ? ਦਹੀਂ ਤਾਂ ਹੈ ਨਾ। ਉਹ ਤੁਸੀਂ ਉੱਥੇ ਤੱਕ ਪਕੜ ਕਰ ਲਈ। ਰੱਬ ਦੀ ਹੋਂਦ ਬਹੁਤ ਸਰਬੱਗ ਆ ਤੇ ਰੱਬ ਦੀ ਹੋਂਦ ਨੂੰ ਅਸੀਂ ਡਿਨਾਈ ਕਰ ਹੀ ਨਹੀਂ ਸਕਦੇ। ਇਸ ਗੱਲ ਦੇ ਉੱਤੇ ਬਿਨਾਂ ਕਾਰਨ ਤੋਂ ਚਰਚਾ ਰੱਖੀ ਜਾਣੀ ਤੇ ਇਹ ਇੱਕ ਮਤਲਬ ਕਿ ਬਿਨਾਂ ਸਮੇਂ, ਬਿਨਾਂ ਮਤਲਬ ਕਾਰਨ ਦਾ ਸਮਾਂ ਵਿਅਰਥ ਕਰਨ ਦਾ ਵਿਸ਼ਾ। ਰੱਬ ਦੀ ਹੋਂਦ ਸਾਡੇ ਗੁਰੂਆਂ ਨੇ ਮੰਨੀ ਹੈ। ਸਾਡੇ ਗੁਰੂ ਸਾਹਿਬ ਰੱਬ ਦੀ ਹੋਂਦ ਦੇ ਵਿੱਚ ਜਨਮ ਲੈ ਕੇ ਆਏ, ਉਸ ਦੇ ਪ੍ਰਚਾਰ ਕੀਤਾ ਵੀ ਪਰਮੇਸ਼ਰ ਇੱਕ ਹੈ, ਪਰਮੇਸ਼ਰ ਅਕਾਲ ਮੂਰਤ ਹੈ, ਉਹਨੂੰ ਕੋਈ ਜਨਮ ਨਹੀਂ ਦੇ ਸਕਦਾ, ਉਹਦਾ ਨਾਮ ਸਦਾ ਹੀ ਸੱਚ ਰਹਿਣ ਵਾਲਾ ਹੈ ਤੇ ਸੱਚ ਹੈ ਹੀ ਇਹ ਨਾਮ ਉਹਦਾ। ਸਾਡੇ ਗੁਰੂ ਸਾਹਿਬ ਜੀ ਨੇ ਜਪਜੀ ਸਾਹਿਬ ਉਚਾਰਨ ਕੀਤਾ ਤੇ ਜਪਜੀ ਸਾਹਿਬ ਸਾਡੇ ਬਜ਼ੁਰਗ ਪੜ੍ਹਦੇ ਆਏ ਤੇ ਬਜ਼ੁਰਗ ਸਾਡੇ ਚੜ੍ਹਾਈ ਕਰਕੇ ਚਲੇ ਗਏ, ਅਸੀਂ ਪੜ੍ਹ ਰਹੇ ਹਾਂ, ਅਸੀਂ ਚੜ੍ਹਾਈ ਕਰ ਜਾਵਾਂਗੇ, ਜਪਜੀ ਸਾਹਿਬ ਤਾਂ ਨਹੀਂ ਬਦਲੇਗਾ। ਸੋ ਰੱਬ ਦੀ ਹੋਂਦ ਤਾਂ ਕਦੀ ਬਦਲਦੀ ਨਹੀਂ। ਉਹੀ ਗੁਰੂ ਸਾਹਿਬ ਜੀ ਨੇ ਸਾਨੂੰ ਦੱਸਿਆ, ਉਹੀ ਨੂੰ ਅਸੀਂ ਮੰਨਦੇ ਹਾਂ। ਤੇ ਇਹ ਸਾਡੇ ਵਾਲੇ ਕਈ ਬੰਦੇ ਕਹਿ ਦਿੰਦੇ ਆ ਵੀ ਰੱਬ ਦੀ ਹੋਂਦ ਹੈ ਨਹੀਂ। ਮਤਲਬ ਫਿਰ ਤੁਸੀਂ ਕਿਹੜੇ ਵਿਧਾਨ ਨੂੰ ਮੰਨਦੇ ਹੋ? ਜੇ ਗੈਸਾਂ ਵੀ ਬਣੀਆਂ, ਜੇ ਧਰਤੀ ਵੀ ਬਣੀ, ਦੱਸੋ ਤਾਂ ਸਹੀ ਕਿਹੜੇ ਵਿਗਿਆਨੀ ਨੇ ਬਣਾਈ? ਮੰਨ ਲਓ ਤੁਸੀਂ ਇਸ ਸਾਇੰਟੀਫਿਕਲੀ ਤੇ ਆ ਜਾਓ, ਜੇ ਧਰਤੀ ਵੀ ਬਣੀ ਤਾਂ ਕਿਹੜੇ ਵਿਗਿਆਨੀ ਨੇ ਇਹਦਾ ਉਹ ਕੀਤਾ? ਕਿਹੜਾ ਉਹਦਾ ਸਟਰਕਚਰ ਬਣਾਉਣ ਵਾਲਾ ਸੀ? ਜੇ ਅਸਮਾਨ ਵੀ ਬਣਿਆ ਤਾਂ ਉਹਨੂੰ ਕਿਹਨੇ ਰੂਪਰੇਖਾ ਪ੍ਰਦਾਨ ਕੀਤੀ? ਜੇ ਮੱਝ ਬਣੀ ਹੈ, ਬੰਦਾ ਮੱਝ ਨੂੰ ਕਿਉਂ ਨਹੀਂ ਪੈਦਾ ਕਰ ਸਕਦਾ? ਇਹ ਮੱਝ ਨੂੰ ਕਿਹਨੇ ਪੈਦਾ ਕੀਤਾ? ਇਹ ਗਾਂ ਨੂੰ ਕਿਹਨੇ ਪੈਦਾ ਕੀਤਾ? ਇਹਨਾਂ ਦੇ ਅੰਦਰ ਦੁੱਧ ਦੀ ਬਿਰਤੀ ਕਿਹਨੇ ਬਣਾਈ? ਖਾਂਦੀਆਂ ਘਾਹ ਨੇ, ਦਿੰਦੀਆਂ ਦੁੱਧ ਨੇ, ਕਿਵੇਂ ਬਣ ਗਿਆ ਉਹ ਦੁੱਧ?
ਪਰ ਟੈਕਨੋਲੋਜੀ ਤਾਂ ਕਲੋਨ ਬਣਾਉਣ ਦੀ ਵੀ ਆ ਗਈ।
ਚਲੋ, ਮੈਨੂੰ ਉਹਦੇ ਬਾਰੇ ਪਤਾ ਨਹੀਂ <laughs> ਕੀ ਕਿਹੜਾ ਕਲੋਨ।
ਚਲੋ, ਉਹਨੂੰ ਬੈਨ ਕੀਤਾ ਹੈ, ਪਰ ਕਲੋਨ ਬਣਾਉਣ ਦੀ ਵੀ ਤਾਂ ਆ ਹੀ
ਕਲੋਨ ਹੁੰਦਾ ਕੀ ਹੈ, ਮੈਨੂੰ ਤਾਂ ਪਹਿਲਾਂ ਦੱਸੋ।
ਹੂਬਹੂ ਕਿਸੇ ਸਟਰਕਚਰ ਨੂੰ ਬਣਾਇਆ ਜਾ ਸਕਦਾ, ਹੂਬਹੂ ਜੇ ਕੋਈ ਜੀਵ ਹੈ ਉਸ ਨੂੰ ਵੀ ਬਣਾਇਆ ਜਾ ਸਕਦਾ।
ਨਹੀਂ, ਜੀਵ ਦੇਖੋ, ਜੀਵ ਨੂੰ ਕਿਵੇਂ
ਸਾਇੰਸ ਤਾਂ ਹੁਣ ਕਹਿੰਦੀ ਹੈ ਵੀ ਜਿਹੜੇ ਜੀਵ ਜਿਹੜੇ ਆ ਧਰਤੀ ਤੇ ਨਹੀਂ ਰਹੇ, ਉਹਨੂੰ ਤੱਕ ਬਣਾਉਣ ਦੀ ਦੁਬਾਰਾ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਜਦੋਂ ਬਣਨਗੇ, ਜਦੋਂ ਬਣਨਗੇ, ਫਿਰ ਉਹਨਾਂ ਦੇ ਉੱਤੇ ਚਰਚਾ ਹੋ ਸਕਦੀ ਹੈ। ਹੁਣ ਆਸਾਵੰਤੀ ਆਸ ਗੁਸਾਈ ਪੂਰੀਐ। ਅਸੀਂ ਕਿਸੇ ਚੀਜ਼ ਤੋਂ ਹਾਂ, ਆਸ
ਰਿਸਰਚ ਚੱਲ ਰਹੀ ਹੈ। ਦੇਖੋ, ਜਿਹੜਾ ਹਾਥੀ ਹੁਣ ਕਹਿੰਦੇ ਆ, ਉਸ ਤੋਂ ਪਹਿਲਾਂ ਮੇਰੇ ਖਿਆਲ ਮੈਮਥ ਹੁੰਦਾ ਸੀ, ਮੈਨੂੰ ਸ਼ਾਇਦ ਮੈਂ ਗਲਤ ਵੀ ਹੋਵਾਂ ਜਾਂ ਮੈਂ ਸਹੀ ਵੀ ਹੋਵਾਂ, ਕਹਿੰਦੇ ਉਹ ਦੁਬਾਰਾ ਬਣਾਉਣ ਦੀ ਜਿਹੜੀ ਆ ਸਾਇੰਸ ਕੋਸ਼ਿਸ਼ ਕਰ ਰਹੀ ਹੈ ਤੇ ਸਾਇੰਟੀਫਿਕਲੀ ਕਰ ਰਹੀ ਹੈ, ਡਿਸਕਵਰੀ ਦੀ ਹੈ ਤੇ ਪੂਰੀ ਡਾਕੂਮੈਂਟਰੀ ਹੈ ਇੱਕ, DNA ਲੈ ਕੇ ਉਹ ਪੂਰਾ ਬਣਾਉਣ ਦੀ ਉਹਨੂੰ ਕੋਸ਼ਿਸ਼ ਕਰ ਰਹੇ।
ਉਹ ਫਿਰ DNA ਤੋਂ ਹੀ ਲੈ ਰਹੇ ਨੇ। DNA ਤੋਂ ਹੀ ਲੈ ਰਹੇ ਨੇ। ਉਹ DNA ਕਿੱਥੋਂ ਬਣਿਆ? DNA ਕਿਹਨੇ ਬਣਾਇਆ? ਕਿਸੇ ਦਿਨ ਤਾਂ ਉਹਦੀ ਸ਼ੁਰੂਆਤ ਨੂੰ ਮੰਨੋਗੇ ਤੁਸੀਂ। ਤੁਸੀਂ ਉਹਦੀ ਹੋਂਦ ਮੰਨ ਲਈ, ਮੰਨ ਲਓ ਤੁਸੀਂ ਹਾਥੀ ਦੀ ਹੋਂਦ ਮੰਨ ਲਈ, ਹਾਥੀ ਕਿਹਨੇ ਬਣਾਇਆ ਉਹ ਤਾਂ ਦੱਸੋ। ਤੁਸੀਂ ਸਭ ਕੁਝ, ਤੁਸੀਂ ਮੈਂ ਕਹਿੰਦਾ ਧਰਤੀ ਦੀ ਹੋਂਦ ਨੂੰ ਮੰਨਦੇ ਹੋ, ਤੁਸੀਂ ਇਹ ਤਾਂ ਮੰਨਦੇ ਹੋ ਵੀ ਇਹ ਧਰਤੀ ਹੈ, ਇਹ ਇੱਕ ਗ੍ਰਹਿ ਹੈ, ਇਹ ਧਰਤੀ ਹੈ, 7-9 ਗ੍ਰਹਿ ਨੇ, ਤੁਸੀਂ ਇਹਨੂੰ ਇੱਕ ਗ੍ਰਹਿ ਮੰਨਦੇ ਹੋ, ਉਹਦੇ ਵਿੱਚੋਂ ਚੰਦਰਮਾ ਨੂੰ ਗ੍ਰਹਿ ਮੰਨਦੇ ਹੋ। ਇਹ ਚੰਦਰਮਾ ਕਿਹਨੇ ਬਣਾਇਆ? ਇਹ ਸੂਰਜ ਕਿਵੇਂ ਬਣਿਆ? ਇਹ ਧਰਤੀ ਕਿਵੇਂ ਹੋਂਦ ਵਿੱਚ ਆਈ? ਮਤਲਬ ਤੁਸੀਂ ਫਾਰ the beginning ਦੇ ਵਿੱਚ ਜਾ ਕੇ ਗੱਲ ਕਰੋ, ਉਦੋਂ ਤੁਹਾਡੇ ਕੋਲ ਕੀ ਸਵਾਲ ਦਾ ਜਵਾਬ ਹੈ? ਅੱਜ ਤਾਂ ਤੁਸੀਂ ਬਹੁਤ ਦਲੀਲਾਂ ਦੇ ਦਾਂਗੇ। ਅੱਜ ਤਾਂ ਸਾਡੇ ਬਹੁਤ ਦਲੀਲਾਂ ਦੇਣਗੇ, ਮਤਲਬ ਉਹਦੀ ਸ਼ੁਰੂਆਤ ਤਾਂ ਦੱਸੋ ਕਿੱਥੋਂ ਹੋਈ। ਫਿਰ ਜੇ ਤੁਸੀਂ ਸ਼ੁਰੂਆਤ ਦੱਸ ਨਹੀਂ ਸਕਦੇ, ਇਹਦਾ ਮਤਲਬ ਕਿ ਉਹ ਪਰਮੇਸ਼ਰ ਬਣਾ ਗਿਆ। ਤੇ ਉਸ ਦੇ ਬਾਰੇ ਸਾਨੂੰ ਸਟੀਕ ਸਾਡੇ ਗੁਰੂ ਸਾਹਿਬਾਨ ਨੇ ਦੱਸਿਆ ਵੀ ਇਹ ਧਰਤੀ ਜਿੰਨੀ ਬਣੀ ਹੋਈ ਹੈ, ਇਹ ਉਹਦੇ ਹੁਕਮ ਵਿੱਚ ਬਣੀ ਹੈ।
ਤੁਸੀਂ ਗੱਲ ਕਹਿ ਰਹੇ ਸੀ, ਜਦੋਂ ਆਪਾਂ ਕਲਕੀ ਅਵਤਾਰ ਦੀ ਗੱਲ ਕਰ ਰਹੇ ਸੀ, ਤੁਸੀਂ ਕਹਿ ਰਹੇ ਸੀ ਵੀ ਗੁਰੂ ਸਾਹਿਬ ਜਿਹੜੇ ਨੇ ਉਹ ਫੇਰ ਜਨਮ ਲੈਣਗੇ।
ਹਾਂ, ਬਿਲਕੁਲ।
ਇਹ ਗੱਲ ਹੈ ਵੀ ਜਦੋਂ ਕਲਕੀ ਅਵਤਾਰ ਆਏਗਾ ਤੇ ਗੁਰੂ ਸਾਹਿਬ ਵੀ ਉਦੋਂ ਗੁਰੂ ਗੋਬਿੰਦ ਸਿੰਘ ਜੀ ਵੀ ਜਨਮ ਲੈਣਗੇ?
ਦੇਖੋ, ਅਕਾਲ ਪੁਰਖ ਦੀ ਕੋਈ ਵੀ ਸ਼ਕਤੀ ਆ ਸਕਦੀ ਹੈ। ਗੁਰੂ ਗੋਬਿੰਦ ਸਿੰਘ ਜੀ ਵੀ ਅਕਾਲ ਪੁਰਖ ਦੀ ਸ਼ਕਤੀ ਹੈ। ਉਹ ਆਪ ਕਹਿੰਦੇ ਆ, "ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ।"